ਫੇਸਬੁੱਕ, WhatsApp ਅਤੇ ਈਮੇਲ ਚਲਾਉਣ ਵਾਲੇ ਹੋ ਜਾਓ ਸਾਵਧਾਨ, Pakistan ਕਰ ਰਿਹਾ ਹੈ ਸਾਈਬਰ ਅਟੈਕ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ Pakistan ਲਗਾਤਾਰ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪਹਿਲਾਂ ਆਤੰਕ, ਫਿਰ ਡਰੋਨ ਅਤੇ ਹੁਣ ਸਾਈਬਰ ਅਟੈਕ ਦਾ ਸਹਾਰਾ ਲੈ ਕੇ ਭਾਰਤੀਆਂ ਨੂੰ ਆਪਣਾ ਨਿਸ਼ਾਨਾ ਬਣਾ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ Pakistan ਦੇ ਵੱਲੋਂ ਮਾਲਵੇਅਰ ਦੇ ਵਿੱਚ ਦੀ ਡਾਂਸ ਆਫ the Hillary ਨਾਮ ਦਾ ਵਾਇਰਸ ਜਿਹੜਾ ਹੈ ਭਾਰਤ ਦੇ ਵਿੱਚ ਫੈਲਾਇਆ ਜਾ ਰਿਹਾ ਹੈ, ਜਿਸ ਵਾਇਰਸ ਨਾਲ ਤੁਹਾਡੀ ਨਿੱਜੀ ਜਾਣਕਾਰੀ ਜਿਹੜੀ ਹੈ ਉਹ ਸਾਰੀ Pakistan ਦੇ ਵਿੱਚ ਪਹੁੰਚ ਰਹੀ ਹੈ। ਦੱਸ ਦਈਏ ਕਿ ਲਗਾਤਾਰ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਤੇ ਪੰਜਾਬ ਪੁਲਿਸ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਦੀ ਜਾਣਕਾਰੀ ਦਿੱਤੀ ਹੈ, ਕਿਉਂਕਿ ਜੋ ਲੋਕ ਫੇਸਬੁੱਕ, WhatsApp ਅਤੇ ਈਮੇਲ ਚਲਾਉਂਦੇ ਨੇ, Pakistan ਦੇ ਵੱਲੋਂ ਡਾਂਸ ਆਫ the Hillary ਨਾਮ ਦਾ ਵਾਇਰਸ ਭਾਰਤੀਆਂ ਦੇ ਸੋਸ਼ਲ ਮੀਡੀਆ ਦੇ ਵਿੱਚ ਫੈਲਾਇਆ ਜਾ ਰਿਹਾ ਹੈ, ਜਿਸ ਦੇ ਨਾਲ ਤੁਹਾਨੂੰ ਲਿੰਕ ਆਂਦਾ ਹੈ ਤੇ ਇਸ ਲਿੰਕ ਨੂੰ ਜਦੋਂ ਤੁਸੀਂ ਕਲਿੱਕ ਕਰਦੇ ਹੋ ਤਾਂ ਤੁਹਾਡੀ ਜਿਹੜੀ ਜਾਣਕਾਰੀ ਹੈ, ਨਿੱਜੀ ਜਾਣਕਾਰੀ ਹੈ ਜਾਂ ਤੁਹਾਡਾ ਜਿਹੜਾ ਫੋਨ ਦਾ ਡੇਟਾ ਹੈ, ਉਹ ਸਾਰਾ Pakistan ਦੇ ਵੱਲੋਂ ਜੋ ਵਾਇਰਸ ਚਲਾਇਆ ਜਾ ਰਿਹਾ ਉਸ ਦੇ ਕੋਲ ਪਹੁੰਚ ਜਾਂਦਾ ਹੈ। ਦੱਸ ਦਈਏ ਕਿ ਇਸ ਵਾਇਰਸ ਦੇ ਨਾਲ ਅਗਰ ਤੁਸੀਂ ਕਲਿੱਕ ਕਰ ਦਿੰਦੇ ਹੋ ਤਾਂ Pakistan ਦੇ ਵੱਲੋਂ ਸਾਰਾ ਰਿਮੋਟ ਕੰਟਰੋਲ ਉਸਦੇ ਹੱਥ ਵਿੱਚ ਆ ਜਾਂਦਾ ਹੈ ਤੁਹਾਡੇ ਫੋਨ ਦਾ। ਤਾਂ ਅਲਰਟ ਪੰਜਾਬ ਪੁਲਿਸ ਦੇ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਤੇ ਲਗਾਤਾਰ ਭਾਰਤੀਆਂ ਨੂੰ ਅਲਰਟ ਕੀਤਾ ਗਿਆ ਹੈ ਕਿ ਅਗਰ ਤੁਹਾਡੇ ਫੋਨ ਤੇ, ਤੁਹਾਡੀ ਫੇਸਬੁੱਕ ਤੇ ਜਾਂ ਫਿਰ WhatsApp ਤੇ ਜਾਂ ਫਿਰ ਈਮੇਲ ਤੇ ਕਿਸੇ ਵੀ ਇਸ ਤਰ੍ਹਾਂ ਦਾ ਲਿੰਕ ਆਂਦਾ ਹੈ, ਕੋਈ ਅਨਨੋਨ ਲਿੰਕ ਆਂਦਾ ਹੈ ਜਿਸ ਦੀ ਤੁਹਾਨੂੰ ਬਿਲਕੁਲ ਵੀ ਜਾਣਕਾਰੀ ਨਹੀਂ ਹੈ, ਤਾਂ ਤੁਸੀਂ ਇਸ ਤੇ ਕਲਿੱਕ ਨਾ ਕਰੋ। ਇਸ ਦੇ ਇਲਾਵਾ ਅਗਰ ਤੁਹਾਨੂੰ ਕੋਈ ਵੀ OTP ਆਂਦਾ ਹੈ ਤਾਂ ਉਹ OTP ਕਿਸੇ ਦੇ ਨਾਲ ਸ਼ੇਅਰ ਨਾ ਕਰੋ ਔਰ ਲਗਾਤਾਰ ਸੁਚੇਤ ਰਹੋ। ਜੇਕਰ ਗਲਤੀ ਦੇ ਨਾਲ ਤੁਹਾਡੇ ਕੋਲ ਕੋਈ ਲਿੰਕ ਜਿਹੜਾ ਹੈ ਉਹ ਕਲਿੱਕ ਹੋ ਜਾਂਦਾ ਹੈ ਤੇ ਤੁਹਾਨੂੰ ਲੱਗਦਾ ਹੈ ਕਿ ਇਹ ਲਿੰਕ ਸੇਫ ਨਹੀਂ ਹੈ ਤੇ ਗਲਤੀ ਦੇ ਨਾਲ ਤੁਸੀਂ ਉਸ ਨੂੰ ਕਲਿੱਕ ਕਰ ਬੈਠੇ ਹੋ, ਤਾਂ 1930 ਨੰਬਰ ਤੇ ਕਾਲ ਕਰਕੇ ਉਸੇ ਵਕਤ ਤੁਸੀਂ ਜਿਹੜੀ ਹੈ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ, ਕਿਉਂਕਿ Pakistan ਦੇ ਵੱਲੋਂ ਲਗਾਤਾਰ ਭਾਰਤੀਆਂ ਦੇ ਉੱਤੇ ਸਾਈਬਰ ਅਟੈਕ ਕਰਕੇ ਉਹਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ, ਉਹਨਾਂ ਦੀ ਨਿੱਜੀ ਜਾਣਕਾਰੀ ਜਿਹੜੀ ਹੈ ਉਹ ਇਕੱਠਾ ਕੀਤੀ ਜਾ ਰਹੀ ਹੈ ਤੇ ਇੱਥੋਂ ਤੱਕ ਕਿ ਤੁਹਾਡੇ ਫੋਨ ਦਾ ਸਾਰਾ ਕੰਟਰੋਲ ਵੀ ਉਹਨਾਂ ਦੇ ਹੱਥ ਦੇ ਵਿੱਚ ਜਾ ਸਕਦਾ ਹੈ। ਤਾਂ ਇਹ ਇੱਕ ਵੱਡਾ ਜਿਹੜਾ ਵਾਇਰਸ ਹੈ ਫੈਲਾਇਆ ਜਾ ਰਿਹਾ, ਜਿਸ ਨੂੰ ਡਾਂਸ ਆਫ ਹਿਲਰੀ ਨਾਮ ਦਾ ਵਾਇਰਸ ਕਿਹਾ ਜਾ ਰਿਹਾ ਹੈ। ਤਾਂ Pakistan ਦੇ ਵੱਲੋਂ ਇਹ ਫੈਲਾਇਆ ਜਾ ਰਿਹਾ, ਜਿਸ ਦੀ ਹੁਣ ਜਾਣਕਾਰੀ ਪੰਜਾਬ ਪੁਲਿਸ ਦੇ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦੇ ਦਿੱਤੀ ਗਈ ਹੈ ਔਰ ਲਗਾਤਾਰ ਜਿਹੜੇ ਭਾਰਤੀ ਨੇ, ਲੋਕ ਨੇ, ਉਹਨਾਂ ਨੂੰ, ਪੰਜਾਬ ਦੇ ਵਿੱਚ ਰਹਿਣ ਵਾਲੇ ਵੀ ਲੋਕ ਨੇ, ਉਹਨਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ, ਕਿਉਂਕਿ ਦੇਖਿਆ ਜਾਏ ਤਾਂ ਸੋਸ਼ਲ ਮੀਡੀਆ ਬਹੁਤ ਸਾਰੇ ਲੋਕ ਜਿਹੜੇ ਨੇ ਯੂਜ਼ ਕਰਦੇ ਨੇ। ਅੱਜ ਕੱਲ੍ਹ ਕੋਈ ਵੀ ਅਜਿਹਾ ਵਿਅਕਤੀ ਨਹੀਂ ਹੋਏਗਾ ਜੋ ਸੋਸ਼ਲ ਮੀਡੀਆ ਦੀ ਵਰਤੋਂ ਨਾ ਕਰਦਾ ਹੋਵੇ। ਤਾਂ ਲਗਾਤਾਰ ਉਹਨਾਂ ਨੂੰ ਹੀ ਸੁਚੇਤ ਕੀਤਾ ਜਾ ਰਿਹਾ ਕਿ ਕਿਤੇ ਤੁਸੀਂ ਨਾ Pakistan ਵੱਲੋਂ ਫੈਲਾਇਆ ਜਾ ਰਿਹਾ ਸਾਈਬਰ ਅਟੈਕ ਦਾ ਨਿਸ਼ਾਨਾ ਬਣ ਜਾਓ। ਇਸ ਲਈ ਲਗਾਤਾਰ ਸੁਚੇਤ ਰਹੋ ਅਤੇ ਅਲਰਟ ਰਹਿ ਕੇ ਸੋਸ਼ਲ ਮੀਡੀਆ ਦੀ ਵਰਤੋਂ ਕਰੋ।